ਹਾਂਜੀ ਬਾਈ ਜੀ, ਅੱਜ ਸਾਡੇ ਪਿੰਡ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਇੱਕ ਵੈੱਬਸਾਈਟ ਲਾਂਚ ਕੀਤੀ ਆ, ਜਿਹਦੇ ਵਿੱਚ ਕਿ ਉਹਨਾਂ ਨੇ ਦੱਸਿਆ ਵੀ ਜਿਹੜਾ ਸਾਰਾ ਗੁਰਦੁਆਰੇ ਦਾ ਹਿਸਾਬ ਕਿਤਾਬ ਆ ਜਾਂ ਜਿੰਨੀ ਗੁਰਦੁਆਰਾ ਸਾਹਿਬ ਨੂੰ ਕਮਾਈ ਹੋਈ ਆ ਅਤੇ ਜਿੰਨਾ ਖਰਚ ਹੋਇਆ, ਸਾਰਾ ਕੁਛ ਉਹਦੇ ਵਿੱਚ ਦੱਸਿਆ ਗਿਆ ਹੈਗਾ। ਅਤੇ ਹੋਰ ਵੀ ਬਹੁਤ ਸਾਰੀਆਂ ਆਪਸ਼ਨਾਂ, ਜਿਵੇਂ ਕਿ online ਜੋ ਵੀ ਗੁਰੂ ਘਰ ਦੇ ਵਿੱਚ ਕੀਰਤਨ ਵਗੈਰਾ ਜਾਂ ਸੰਥਿਆ ਚੱਲਦੀ ਆ ਸਾਡੇ ਪਿੰਡ, ਜਿਹੜੇ ਛੋਟੇ ਬੱਚੇ ਬਾਬਾ ਜੀ ਤੋਂ ਸੰਥਿਆ ਪ੍ਰਾਪਤ ਕਰਦੇ ਆ ਗੁਰਬਾਣੀ ਦੀ, ਉਹ, ਅਤੇ ਬਾਕੀ ਹੋਰ ਵੀ ਗੁਰਦੁਆਰਾ ਸੰਬੰਧੀ, ਗੁਰਬਾਣੀ ਸੰਬੰਧੀ ਜਿਹੜੀਆਂ ਚੀਜ਼ਾਂ ਇਸ ਵੈੱਬਸਾਈਟ ਵਿੱਚ ਦੱਸੀਆਂ ਗਈਆਂ ਨੇ। ਅਤੇ ਹੁਣ ਬਾਈ ਜਸਵੀਰ ਸਿੰਘ ਖਾਲਸਾ, ਜਿਹੜੇ ਕਿ ਪ੍ਰਧਾਨ ਨੇ, ਉਹ ਕੁਛ ਗੱਲਾਂ ਤੁਹਾਨੂੰ ਸਾਂਝੀਆਂ ਕਰ ਰਹੇ ਨੇ ਅਤੇ ਉਹ ਸੁਣੋ ਅਤੇ ਸਾਰੀ ਵੀਡੀਓ ਜ਼ਰੂਰ ਦੇਖਿਓ। ਆਜੋ ਹੁਣ ਸੁਣਦੇ ਹਾਂ ਬਾਈ ਦੀਆਂ ਗੱਲਾਂ ਵੀ ਕੀ ਕਹਿੰਦਾ ਗਾ ਇਸ ਵੈੱਬਸਾਈਟ ਬਾਰੇ।
ਰਸੀਦ ਕੱਟਦੇ ਆ ਆਮਦਨ ਤੌਰ ਤੇ। ਇਹ 8 ਦਿਨਾਂ ਦੇ ਵਿੱਚ ਅਪਡੇਟ ਹੋਇਆ ਕਰੂਗੀ, 8ਵੇਂ ਦਿਨ। ਕਿਸੇ ਨੇ ਵੀ ਕੋਈ ਰਸੀਦ ਕਟਾਈ ਹੈ, ਆਪਣੀ ਰਸੀਦ ਲੈ ਕੇ ਆਪਣਾ ਨਾਮ ਉਹਦੇ ਵਿੱਚ ਜਦੋਂ ਭਰੂਗਾ, ਸਰਚ ਕਰੂਗਾ, ਉਹਦਾ ਸਾਰਾ ਡਾਟਾ ਨਿਕਲਣਾ ਵੀ ਉਹਨੇ ਕਿੰਨੇ ਵਾਰ ਪੈਸੇ ਦਿੱਤੇ ਹੋਏ ਨੇ ਗੁਰੂ ਘਰ ਨੂੰ। ਸਹਿਜ ਪਾਠ ਕਰਵਾਇਆ, ਉਹਦੇ ਚੜ੍ਹਾਵੇ ਦਾ ਵੀ ਪੈਸੇ ਨਿਕਲੇ ਆਉਣਗੇ। ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਉਹਦਾ ਵੀ ਨਿਕਲੇ ਆਊਗਾ। ਉੱਦਾਂ ਗੁਰੂ ਘਰ ਨੂੰ ਕਾਰ ਸੇਵਾ ਤੌਰ ਤੇ ਦਿੱਤੇ ਨੇ, ਉਹ ਵੀ ਸਾਹਮਣੇ ਆ ਜਾਣਗੇ ਵੀ ਮੈਂ ਇੰਨੇ ਦਿੱਤੇ ਹੋਏ ਸੀ। ਆਪਣੇ ਕੋਲੇ ਜਿਹੜਾ ਇਹ ਪ੍ਰਬੰਧ ਆਇਆ ਅਪ੍ਰੈਲ ਮਹੀਨੇ ਦੇ ਵਿੱਚ 22 ਅਪ੍ਰੈਲ ਨੂੰ ਆਇਆ। 1/5, 22 ਅਪ੍ਰੈਲ ਤੋਂ 8 ਦਿਨਾਂ ਬਾਅਦ 1/5 ਨੂੰ ਆਪਣੇ ਕੋਲੇ ਰਸੀਦ ਬੁੱਕਾਂ ਛਪ ਕੇ ਆ ਗਈਆਂ ਸੀ। ਉੱਥੋਂ ਲੈ ਕੇ ਆਪਣਾ ਜਿਹੜਾ ਪ੍ਰਬੰਧ ਹੈ ਅੱਜ ਤੱਕ ਦਾ, ਜਿਹੜੀ ਆਪਣੀ ਸੰਗਰਾਂਦ ਲੰਘੀ ਹੈ, ਇਹਦੇ ਤੱਕ ਦਾ ਇਹ online ਆਪਾਂ ਰਿਕਾਰਡ ਚੜ੍ਹਾ ਚੁੱਕੇ ਆ। ਗੁਰੂ ਸਾਹਿਬ ਦੀ ਇਹ ਰਹਿਮਤ ਰਹੀ ਹੈ ਕਿ ਸਾਰਾ, ਚਲੋ ਕਠਿਨਾਈਆਂ ਥੋੜ੍ਹੀਆਂ ਆਉਂਦੀਆਂ ਨੇ, ਚਾਹੇ ਰਾਤਾਂ ਵੀ ਲਾਉਣੀਆਂ ਪਈਆਂ, ਸਾਰਾ ਚੜ੍ਹ ਗਿਆ, ਨਗਰ ਦਾ ਸਹਿਯੋਗ ਰਿਹਾ। ਤੇ ਜਿਹੜਾ ਖਰਚਾ ਹੈ, ਜਿੰਨਾ ਵੀ ਖਰਚਾ ਹੋਇਆ, ਇਹ ਸਾਲ ਦਾ ਰਿਕਾਰਡ ਤੁਹਾਨੂੰ ਇਕੱਠਾ ਇਸੇ ਵੈਬਸਾਈਟ ਤੋਂ ਮਿਲੂਗਾ। ਇੱਕ ਪਾਸੇ ਆਮਦਨ ਹੋਏਗੀ, ਪਹਿਲਾਂ ਆਪਾਂ ਰਜਿਸਟਰ ਦੇਖਦੇ ਸੀ, ਹੁਣ ਤੁਸੀਂ mobile 'ਚ ਹਰ ਬੰਦਾ ਦੇਖ ਸਕਦਾ, ਚਾਹੇ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਬੈਠਾ ਹੋ, ਉਹਦੇ ਕੋਲੇ ਵੈਬਸਾਈਟ ਦਾ ਲਿੰਕ ਹੋਣਾ ਚਾਹੀਦਾ, ਆਪਾਂ ਬਾਹਰ ਲਿਖ ਕੇ ਲਾਵਾਂਗੇ। ਉਹ ਵੈਬਸਾਈਟ ਤੇ ਤੁਸੀਂ ਸਕੈਨ ਕਰਕੇ ਵੀ ਵੈਬਸਾਈਟ ਤੇ ਜਾ ਸਕਦੇ ਹੋ ਜਾਂ ਉਹਦਾ ਪੂਰਾ ਲਿੰਕ ਹੈ ਜਿਹੜਾ ਉਹ ਭਰ ਕੇ ਜਾ ਸਕਦੇ ਹੋ। ਜਦੋਂ ਤੁਸੀਂ ਭਰ ਕੇ ਜਾਓਗੇ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਜਿਹੜਾ ਪੂਰਾ ਮੁੱਖ ਪੇਜ ਖੁੱਲੂ, ਉਹਦੇ ਉੱਪਰ ਦਰਬਾਰ ਸਾਹਿਬ ਤੋਂ ਕੀਰਤਨ ਲਾਈਵ ਆਟੋਮੈਟਿਕਲੀ ਚੱਲੇਗਾ। ਜੇ ਤੁਸੀਂ ਨਹੀਂ ਸੁਣਨਾ ਤਾਂ ਉਹਨੂੰ ਬੰਦ ਕਰ ਸਕਦੇ ਹੋ। ਇਹ ਆਪਸ਼ਨ ਨੇ ਉਹਦੇ ਵਿੱਚ। ਲੇਖਾ ਜੋਖਾ ਜਿਵੇਂ ਸਾਲ 2019 ਦਾ ਹੈ, ਜਿੱਥੇ ਆ ਕੇ 2020 ਚੜ੍ਹਿਆ ਪੋਹ ਦੀ ਸੰਗਰਾਂਦ ਨੂੰ, ਉੱਥੇ ਤੱਕ ਦਾ ਇੱਕ ਸਾਲ ਦਾ ਹਿਸਾਬ ਬਣਾਇਆ ਗਿਆ। ਉਹ ਆਮਦਨ, ਉਦੋਂ ਬਾਅਦ ਖਰਚ ਤੇ ਉਦੋਂ ਬਾਅਦ ਉਹਦੀ ਬਚਤ, ਇਹ ਵੀ online ਹੀ ਪਈ ਹੋਏਗੀ। ਇਹ ਨਹੀਂ ਕਿ ਇਕੱਲੀ ਆਪਾਂ ਰਸੀਦਾਂ online ਕੀਤੀਆਂ ਨੇ। ਅੱਜ ਗੁਰੂ ਘਰ ਕੋਲ, ਕਮੇਟੀ ਕੋਲ ਕਿੰਨੇ ਪੈਸੇ ਨੇ ਮੌਜੂਦਾ, ਇਹ ਵੀ ਤੁਹਾਨੂੰ ਵੈਬਸਾਈਟ ਤੇ ਮਿਲੂਗਾ।
ਇਹ ਨਹੀਂ ਕਿ ਆਪਾਂ ਕਹਿੰਦੇ ਨੇ ਸਾਨੂੰ ਤਾਂ ਪਤਾ ਨਹੀਂ ਜੀ, ਜਾਂ ਕੁਝ ਮੈਂਬਰਾਂ ਨੂੰ ਪਤਾ ਹੈ, ਜਾਂ ਜਿਹੜੇ ਕਮੇਟੀ 'ਚ ਨੇ ਸਿਰਫ ਉਹਨਾਂ ਨੂੰ ਪਤਾ ਹੈ। ਅੱਜ ਤੋਂ ਬਾਅਦ ਇਹ ਦੁਨੀਆ ਦੇ ਕੋਨੇ ਦੇ ਵਿੱਚ ਕੋਈ ਵੀ ਬੰਦਾ ਲਿੰਕ ਭਰ ਕੇ ਖੋਲੂਗਾ, ਉਹਨੂੰ ਇਹ ਵੈਬਸਾਈਟ ਬਾਰੇ, ਗੁਰੂ ਘਰ ਬਾਰੇ ਆਪਣੇ ਪੂਰੀ ਨੌਲੇਜ ਹੋਊਗੀ। ਗੁਰੂ ਘਰ ਦੇ ਵਿੱਚ ਤਨਖਾਹ ਕਿੰਨੀ ਹੈ, ਇਹ ਵੀ ਵੈਬਸਾਈਟ ਦੇ ਉੱਪਰ ਮਿਲੂਗੀ। ਗ੍ਰੰਥੀ ਸਿੰਘ ਦੀ, ਡਾਲੀ ਵਾਲੇ ਸਿੰਘ ਦੀ ਤੇ ਪਹਿਰੇ ਵਾਲਾ ਜਿਹੜਾ ਸਿੰਘ ਹੁੰਦਾ ਹੈ। ਚਲੋ ਕੁਝ ਦਿਨਾਂ ਤੋਂ ਆਪਣਾ ਸਿੰਘ ਛੁੱਟੀ ਤੇ, ਉਹਦਾ ਐਕਸੀਡੈਂਟ ਹੋ ਗਿਆ ਸੀ, ਕਾਰਨ ਹੋ ਗਿਆ। ਪਹਿਰੇ ਵਾਲਾ ਸਿੰਘ ਵੀ ਆਪਣੇ ਕੋਲੇ ਰੱਖਿਆ ਹੋਇਆ। ਉਹਨਾਂ ਦੀਆਂ ਤਨਖਾਹਾਂ ਵੀ ਵੈਬਸਾਈਟ ਦੇ ਉੱਪਰ ਆਪਣੀਆਂ ਪਈਆਂ ਨੇ। ਹੋਰ ਜਿਹੜੇ ਖਰਚੇ ਹੋਣਗੇ, ਉਹਨਾਂ ਦਾ ਫੁਟਕਲ ਵੀ ਹੋਊਗਾ। ਸੰਥਿਆ ਵੀ ਅਸੀਂ ਆਨਲਾਈਨ ਜਿਹੜੀ ਵੈਬਸਾਈਟ ਦੇ ਉੱਪਰ ਪਾਵਾਂਗੇ। ਕਿਸੇ ਨੇ ਵੀ ਕਰਨੀ ਹੈ, ਤੁਹਾਨੂੰ ਵੈਬਸਾਈਟ ਦੇ ਉੱਪਰੋਂ ਇਹ ਸਹੂਲਤ ਮਿਲੂਗੀ ਨਾਲ। ਉਸ ਤੋਂ ਬਾਅਦ ਜਿਹੜੇ ਆਪਣੇ ਪ੍ਰੋਗਰਾਮ ਹੁੰਦੇ ਨੇ, ਜਿਵੇਂ ਹੁਣ ਆਉਣ ਵਾਲਾ ਪ੍ਰੋਗਰਾਮ ਹੈ ਆਪਣਾ ਲੋਹੜੀ ਦਾ, ਵੈਬਸਾਈਟ ਓਪਨ ਕਰੋਗੇ, ਤੁਹਾਨੂੰ ਮਿਲ ਜੂਗੀ ਕਿੰਨੇ ਤਰੀਕ ਦੀ ਲੋਹੜੀ ਹੈ, ਕੀ ਦਿਨ ਹੈ। ਸੰਗਰਾਂਦ ਹੈ, ਉਹ ਵੀ ਜਦੋਂ ਵੈਬਸਾਈਟ ਤੇ ਜਾਓਗੇ, ਖੋਲੋਗੇ, ਤੁਹਾਨੂੰ ਸੰਗਰਾਂਦ ਬਾਰੇ ਵੀ ਪੂਰੀ ਨੌਲੇਜ ਮਿਲਣੀ ਹੈ। ਭਾਵ ਕਿ ਆਪਾਂ ਇੰਨੀ ਕੁ ਲੈਸ ਨੂੰ ਆਧੁਨਿਕ ਕਰਨ ਜਾ ਰਹੇ ਹਾਂ ਹੋਰ ਵੀ, ਕਿਉਂਕਿ ਬਾਈ ਯਾਦਵਿੰਦਰ ਸਿੰਘ ਜੀ ਇਸ ਪੱਖੋਂ ਕਾਫੀ ਨੌਲੇਜ ਰੱਖਦੇ ਨੇ, ਸਾਨੂੰ ਸਹਿਯੋਗ ਦਿੰਦੇ ਨੇ ਪੂਰਾ ਕਿ ਆਹ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕਰਨੀ ਹੈ। ਕੋਸ਼ਿਸ਼ ਕਰਾਂਗੇ ਵੀ ਪੂਰੀ ਆਧੁਨਿਕ ਤੌਰ ਤੇ ਆਪਾਂ ਕਰ ਦਈਏ। ਹੋ ਸਕਦਾ ਹੌਲੀ ਹੌਲੀ ਗੁਰੂ ਸਾਹਿਬ ਕਿਰਪਾ ਕਰਨ, ਜੋ ਆਪਣਾ ਨਿਤਨੇਮ ਕਥਾ ਹੈ, ਇਹ ਸਾਰੀ ਆਪਾਂ ਆਨਲਾਈਨ ਹੀ ਚੱਲਣ ਲਾ ਦਈਏ ਡੇਲੀ। ਇਹ ਗੁਰੂ ਸਾਹਿਬ ਨੇ ਕਿਰਪਾ ਕਰਨੀ ਹੈ। ਸੋ ਆਪਣੇ ਕੋਲ ਮੁੱਖ ਮਹਿਮਾਨ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਤਰਸੇਮ ਸਿੰਘ ਭੱਠਲ ਜੀ ਇਹ ਪਹੁੰਚੇ ਨੇ। ਮਸਤੂਆਣਾ ਸਾਹਿਬ ਤੋਂ ਅੰਗੀਠਾ ਸਾਹਿਬ ਦੇ ਜਿਹੜੇ ਮੁੱਖ ਸੇਵਾਦਾਰ ਨੇ ਬਾਬਾ ਸੁਖਵਿੰਦਰ ਸਿੰਘ ਜੀ ਸੋਨੀ, ਉਹ ਵੀ ਆਪਣੇ ਕੋਲ ਪਹੁੰਚੇ ਨੇ। ਆਪਣੇ ਮੰਗਤ ਸਿੰਘ ਜੀ, ਰਾਗੀ ਚਮਕੌਰ ਸਿੰਘ ਜੀ, ਗੁਰਮੁਖ ਸਿੰਘ ਜੀ ਸਰਪੰਚ, ਸਾਰੇ ਹੀ ਆਪਾਂ ਨਗਰ ਦੇ ਵੀ ਪਹੁੰਚੇ ਹੋ ਜਿੰਨੇ ਤੁਸੀਂ ਪਤਵੰਤੇ ਸੱਜਣ। ਇਹ ਆਪਾਂ ਸਾਰਿਆਂ ਨੂੰ ਜਾ ਕੇ ਵੀ ਦੱਸਣਾ ਹੈ, ਆਪਣੇ WhatsApp ਤੇ ਸਟੇਟਸ ਵੀ ਲਾ ਲੈਣੇ ਆ ਕਿ ਇਹ ਆਪਣੀ ਗੁਰੂ ਘਰ ਦੀ ਵੈਬਸਾਈਟ ਹੈ, ਤੁਸੀਂ ਸਾਰਾ ਪ੍ਰਬੰਧ ਆਨਲਾਈਨ ਦੇਖ ਸਕਦੇ ਹੋ। ਹੁਣ ਆਪਣੇ ਕੁਝ ਸਮਾਂ, ਕੀਮਤੀ ਸਮਾਂ ਜਿਹੜਾ ਮੈਂ ਬੇਨਤੀ ਕਰੂੰ ਤਰਸੇਮ ਸਿੰਘ ਭੱਠਲ ਜੀ ਨੂੰ ਕਿ ਆ ਕੇ ਸਾਰੀਆਂ ਸੰਗਤਾਂ ਦੇ ਸਨਮੁਖ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨਵਤਾ ਦੇ ਸਰਬ ਸਾਂਝੇ ਰਹਿਬਰ, ਸ਼ਬਦ ਗੁਰੂ, ਬਾਲੀਏ ਦੋ ਜਹਾਨ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜ ਬੈਠੀ ਸਾਧ ਸੰਗਤ, ਗੁਰਫਤਿਹ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਖੁਸ਼ੀ ਹੋਈ ਹੈ ਬਾਬਾ ਜੀ ਵੱਲੋਂ ਤੇ ਸਮੂਹ ਨਗਰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ। ਇੰਜ ਮਹਿਸੂਸ ਹੋ ਰਿਹਾ ਸੀ ਵੀ ਜਿਵੇਂ ਕਿਸੇ ਯੂਰਪ ਮੁਲਕ ਦੇ ਵਿੱਚ ਬੈਠੇ ਹੁੰਦੇ ਹਾਂ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਬੈਠੇ ਹੁੰਦੇ ਹਾਂ, ਕਿਉਂਕਿ ਉਧਰ ਦੇ ਸਿੱਖ ਨੇ ਜਿਹੜੇ ਉਹ ਬਹੁਤ ਚੇਤਨ ਹੋ ਗਏ, ਉਹਨਾਂ ਨੇ ਇਸ ਤਰ੍ਹਾਂ ਸਾਰਾ ਪ੍ਰਬੰਧ ਆਨਲਾਈਨ ਕੀਤਾ ਹੋਇਆ।
ਆਏ ਜਿਹੜਾ ਆਪਣੇ ਨਗਰ ਨੇ ਉਪਰਾਲਾ ਕੀਤਾ, ਬਾਬਾ ਜੀ ਨੇ ਉਪਰਾਲਾ ਕੀਤਾ, ਸਮੂਹ ਕਮੇਟੀ ਨੇ ਉਪਰਾਲਾ ਕੀਤਾ, ਸਰਪੰਚ ਸਾਹਿਬ ਨੇ ਉਪਰਾਲਾ ਕੀਤਾ, ਇਹ ਬੇਹੱਦ ਸਰਾਹੁਣਯੋਗ ਹੈ। ਕਿਉਂਕਿ ਪਿਛਲੇ 12 ਕੁ ਸਾਲ ਪਹਿਲਾਂ ਸਾਡੇ ਬਰਨਾਲੇ ਦੇ ਵਿੱਚ ਸਾਡੇ ਡਿਪਟੀ ਕਮਿਸ਼ਨਰ ਆਏ ਸੀ, ਡਾਕਟਰ ਕਵਿਤਾ ਮੋਹਨ ਸਿੰਘ ਚੌਹਾਨ, ਲੇਡੀਜ਼ ਸੀਗੀ। ਸਾਡੀ ਮੀਟਿੰਗ ਹੋਈ ਸੀ ਉਹਨਾਂ ਦੇ ਨਾਲ। ਉਹ ਅਦਰ ਸਟੇਟ ਤੋਂ ਆਏ ਸੀਗੇ, ਬਹੁਤ ਇਮਾਨਦਾਰ ਅਫਸਰ ਸੀਗੇ, IAS। ਉਹਨਾਂ ਨੇ ਸਾਨੂੰ ਕਿਹਾ ਵੀ ਮੈਂ ਪੰਜਾਬ ਦੇ ਵਿੱਚ ਬਹੁਤ ਨੌਕਰੀ ਕੀਤੀ ਹੈ, ਇੱਥੇ ਪੰਚਾਇਤਾਂ ਦੇ ਰੌਲੇ ਬਹੁਤ ਘੱਟ ਨੇ, ਗੁਰਦੁਆਰਾ ਕਮੇਟੀਆਂ ਦੇ ਰੌਲੇ ਬਹੁਤ ਜ਼ਿਆਦਾ ਨੇ। ਇਹ ਸਾਨੂੰ ਕਹੀ ਸੀ ਗੱਲ, ਮੈਨੂੰ ਨਮੋਸ਼ੀ ਵੀ ਹੋਈ ਇਹ ਗੱਲ ਸੁਣ ਕੇ। ਬਾਹਰਲਾ ਅਫਸਰ ਕੋਈ ਸਾਡੀ ਸਟੇਟ 'ਚ ਆਵੇ, ਸਾਡੇ ਤੋਂ ਕਿਹੋ ਜਿਹਾ ਮੈਸੇਜ ਲੈ ਕੇ ਜਾਵੇ, ਇਸ ਤਰ੍ਹਾਂ ਇਹ ਹੋਇਆ। ਪਰ ਅੱਜ ਦਾ ਇਹ ਦੇਖ ਕੇ ਸਾਰਾ ਪ੍ਰਬੰਧ ਮਨ ਬਹੁਤ ਖੁਸ਼ ਹੈ। ਮੈਂ ਆਪਣੇ ਵੱਲੋਂ ਤੁਹਾਨੂੰ ਵਧਾਈ ਵੀ ਦਿੰਦਾ, ਨਵਾਂ ਸਾਲ ਸ਼ੁਰੂ ਹੋਇਆ ਤੇ ਬਾਬਾ ਜੀ ਨੂੰ ਖਾਸ ਕਰਕੇ ਵਧਾਈ ਦਿੰਦਾ ਤੇ ਸਾਰੀ ਜਿਹੜੀ ਕਮੇਟੀ ਹੈ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਜਿਹੜਾ ਫਲਸਫਾ ਸਾਨੂੰ ਗੁਰੂ ਸਾਹਿਬ ਦੇ ਕੇ ਗਏ ਨੇ, ਇਹ ਫਲਸਫਾ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਨਹੀਂ ਹੈ। ਇਹ ਸਮੁੱਚੀ ਮਾਨਵਤਾ ਲਈ ਸਾਂਝਾ ਫਲਸਫਾ ਹੈ। ਪਰ ਅਫਸੋਸ ਹੈ ਕਿ ਸਾਡੀ ਜਿਹੜੀ ਐਜੂਕੇਸ਼ਨ ਪ੍ਰਣਾਲੀ ਹੈ, ਉਹਦੇ ਵਿੱਚ ਇਹ ਫਲਸਫੇ ਦੀ ਗੱਲ ਨਹੀਂ ਹੁੰਦੀ। ਅਫਸੋਸ ਹੈ ਵੀ ਸਾਡੇ ਜਿਹੜੇ ਬੱਚੇ ਨੇ, ਨੌਜਵਾਨ ਨੇ ਤੇ ਸਾਡੀਆਂ ਲੜਕੀਆਂ ਨੇ, ਹੋਰ ਨੇ, ਇਹ ਸਾਡੇ ਧਾਰਮਿਕ ਸਮਾਗਮਾਂ ਤੋਂ ਆਉਣੋਂ ਬਹੁਤ ਘੱਟ ਗਏ। ਬਜ਼ੁਰਗ ਆਉਂਦੇ ਆ, ਨੌਜਵਾਨ ਨਹੀਂ ਆਉਂਦੇ। ਮੈਂ ਕਮੇਟੀ ਨੂੰ ਤੇ ਖਾਸ ਕਰਕੇ ਬਾਬਾ ਜੀ ਨੂੰ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਇੱਕ ਹੋਰ ਕਿਰਪਾ ਕਰੋ, ਕਿਉਂਕਿ ਮਾਝੇ ਦੇ ਦੋ ਪਿੰਡ ਨੇ ਜਿਨ੍ਹਾਂ ਦੇ ਵਿੱਚ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ। ਜਿੰਨੇ ਵੀ ਨਗਰ ਦੇ ਬੱਚੇ 12 ਸਾਲ ਤੋਂ ਉੱਪਰ, ਲੜਕੀ ਹੈ ਭਾਵੇਂ ਲੜਕਾ ਹੈ, ਕਿਸੇ ਵੀ ਬਰਾਦਰੀ ਦਾ ਹੈ ਤੇ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਹੈ, ਕਿਰਪਾ ਕਰਕੇ ਉਹਨਾਂ ਦੇ ਘਰੋਂ ਘਰੀ ਜਾਓ, ਉਹਨਾਂ ਨੂੰ ਨਿਤਨੇਮ ਜ਼ਰੂਰ ਸੰਥਿਆ ਦੇ ਦਿਓ। ਵਾਢਿਓ ਨਾ, ਹਰੇਕ ਦੇ ਘਰ ਜਾਓ, ਬਾਹਰ ਖੜਕਾਓ, ਭਾਈ ਤੇਰਾ ਬੱਚੇ ਦੋ ਨੇ, ਇਹਨਾਂ ਨੂੰ ਜ਼ਰੂਰ ਹਫ਼ਤੇ 'ਚ ਇੱਕ ਦਿਨ ਗੁਰੂ ਘਰ ਭੇਜੋ। ਉਹਨਾਂ ਬੱਚਿਆਂ ਵਾਸਤੇ ਕੁਛ ਖਾਣ ਨੂੰ ਰੱਖੋ ਤਾਂ ਕਿ ਉਹ ਰਾਤ ਨਿਵਾਸ ਹੋ ਕੇ ਆਉਣ। ਮੇਰੇ ਮਾਤਾ ਜੀ 90 ਸਾਲ ਦੇ ਨੇ, ਉਹ ਕਹਿੰਦੇ ਸੀ ਵੀ ਸਾਡੇ ਭੱਠਣਾ ਪਿੰਡ ਦੇ ਵਿੱਚ ਬਾਬਾ ਵੀਰ ਸਿੰਘ ਹੁੰਦੇ ਸੀ, ਉਹ ਸੰਥਿਆ ਦਿੰਦੇ ਹੁੰਦੇ ਸੀ ਘਰੋਂ ਘਰੀ ਬੱਚਿਆਂ ਨੂੰ ਸੱਦ ਕੇ, ਧਰਤੀ ਤੇ ਸੰਥਿਆ ਦਿੰਦੇ ਹੁੰਦੇ ਸੀ। ਉਹ ਕਹਿੰਦੇ ਫਿਰ ਜਦੋਂ ਕਿਸੇ ਦੇ ਜਪਜੀ ਸਾਹਿਬ ਕੰਠ ਹੋ ਜਾਂਦਾ, ਫਿਰ ਉਹ ਕਹਿ ਦਿੰਦੇ ਵੀ ਇਹ ਤੇਰਾ ਗਹਿਣਾ ਬਣ ਗਿਆ। ਜੇ ਚੌਪਈ ਸਾਹਿਬ ਕੰਠ ਹੋ ਜਾਂਦੀ, ਫਿਰ ਕਹਿੰਦੇ ਇਹ ਤੇਰਾ ਦੋ ਗਹਿਣੇ ਹੋ ਗਏ ਤੇਰੇ ਕੋਲ। ਇਹ ਬਹੁਤ ਵੱਡਾ ਇਨਕਲਾਬ ਸੀਗਾ ਗੁਰਮਤਿ ਨੇ ਸਾਨੂੰ ਦਿੱਤਾ। ਅਫਸੋਸ ਅਸੀਂ ਨਾ ਖੁਦ ਧਾਰਨ ਕੀਤਾ ਜੀਵਨ, ਨਾ ਅਸੀਂ ਕਿਸੇ ਨੂੰ ਦੱਸ ਸਕੇ।
ਇਹ ਵੱਡਾ ਅਫਸੋਸ ਹੋਇਆ, ਕਿਉਂਕਿ ਗੁਰਮਤਿ ਨੇ ਬਹੁਤ ਵੱਡਾ ਫਲਸਫਾ ਸਾਡੀ ਝੋਲੀ ਪਾਇਆ। ਕਿਤੇ ਫਲਸਫੇ ਵਿੱਚ ਨਹੀਂ ਲਿਖਿਆ, ਨਾ ਕੋ ਵੈਰੀ ਨਾ ਹੈ ਬੇਗਾਨਾ, ਸਗਲ ਸੰਗ ਹਮਕੋ ਬਣਾਈ। ਗੁਰਮਤਿ ਦਾ ਇੱਕ ਅਜਿਹਾ ਫਲਸਫਾ ਹੈ ਜਿਹਦੇ ਵਿੱਚ ਵੈਰੀ ਤੇ ਬੇਗਾਨੇ ਦਾ ਭਾਵ ਮਿਟ ਜਾਂਦਾ। ਜਦੋਂ ਮਨੁੱਖ ਧਰਮ ਦੇ ਮਾਰਗ ਤੇ ਚੱਲਦਾ, ਉਹਦਾ ਵੈਰੀ ਤੇ ਬੇਗਾਨਾ ਨਹੀਂ ਕੋਈ ਰਹਿੰਦਾ ਉਹਦੇ ਮਨ ਦੇ ਵਿੱਚ। ਦਸਮ ਪਾਤਸ਼ਾਹ ਨੇ ਵੀ ਔਰੰਗਜ਼ੇਬ ਨੂੰ ਕਿਹਾ ਸੀ, ਮੇਰੀ ਤੇਰੇ ਨਾਲ ਲੜਾਈ ਨਹੀਂ ਕੋਈ, ਮੇਰੀ ਲੜਾਈ ਜ਼ੁਲਮ ਦੇ ਨਾਲ ਹੈ, ਮੈਨੂੰ ਤਾਂ ਤੇਰੇ ਤੇ ਦਇਆ ਆਉਂਦੀ ਹੈ, ਤਰਸ ਆਉਂਦਾ। ਤੂੰ ਕੁਰਾਨ ਦੀਆਂ ਕਸਮਾਂ ਖਾਧੀਆਂ, ਆਪ ਹੀ ਮੁੱਕਰ ਗਿਆ। ਜਦੋਂ ਤੂੰ ਖੁਦਾ ਦੀ ਦਰਗਾਹ 'ਚ ਜਾਵੇਂਗਾ, ਤੈਨੂੰ ਨਮੋਸ਼ੀ ਦੇਖਣੀ ਪਊ। ਮੈਨੂੰ ਤੇਰੇ ਨਾਲ ਨਹੀਂ ਕੋਈ ਗਿਲਾ, ਮੈਨੂੰ ਤਾਂ ਜ਼ੁਲਮ ਦੇ ਨਾਲ ਗਿਲਾ। 22 ਜੀ ਆਪਣੇ ਪਰਿਵਾਰ ਦੇ ਸ਼ਹੀਦ ਕਰਵਾਏ। ਜਿਹੜਾ ਗੁਰਮਤਿ ਦਾ ਫਲਸਫਾ ਹੈ, ਇਹ ਤੋਂ ਸਾਰਾ ਅਰਬ, ਸਾਰਾ ਯੂਰਪ, ਸਾਰਾ ਏਸ਼ੀਆ ਪ੍ਰਭਾਵਿਤ ਹੈ। 2004 ਦੇ ਵਿੱਚ UNO ਦੇ ਵਿੱਚ ਇੱਕ ਰੈਜੂਲੇਸ਼ਨ ਪਾਸ ਹੋਇਆ। UNO ਇੱਕ ਸਾਰੇ ਵਰਲਡ ਦਾ ਇੱਕ ਸਾਂਝਾ ਦਫ਼ਤਰ ਹੈ। ਉੱਥੇ ਇੱਕ ਰੈਜੂਲੇਸ਼ਨ ਪਾਸ ਹੋਇਆ ਸੀ ਜਿਸ ਵਿੱਚ ਕਿਹਾ ਗਿਆ ਸੀ ਵੀ ਜਦ ਕਿਤੇ ਇਹ ਦੁਨੀਆ ਇੱਕ ਪਿੰਡ ਬਣ ਗਈ, ਮੁੱਕ ਗਏ ਝਗੜੇ ਝੇੜੇ ਮੁਲਕਾਂ ਦੇ, ਆਹ ਫਲਾਨਾ ਮੁਲਕ ਹੈ, ਢਿਮਕਾ ਮੁਲਕ ਹੈ, ਜਦੋਂ ਇਹ ਦੁਨੀਆ ਇੱਕ ਪਿੰਡ ਬਣੀ, ਉਹ ਦੁਨੀਆ ਨੂੰ ਜੇ ਕੋਈ ਅਮਨ ਤੇ ਸ਼ਾਂਤੀ ਬਖਸ਼ ਸਕਦਾ, ਜੇ ਕੋਈ ਸਹਿਜ ਅਵਸਥਾ ਬਖਸ਼ ਸਕਦਾ, ਜੇ ਕੋਈ ਕਿਰਤ ਵੱਲ ਲਾ ਸਕਦਾ, ਤਾਂ ਉਹ ਦੁਨੀਆ ਤੇ ਇੱਕੋ ਹੀ ਰਹਿਬਰ ਹੈ ਜਿਹਦਾ ਨਾਮ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਹ UNO ਦਾ ਰੈਜੂਲੇਸ਼ਨ ਹੈ। ਐਡਾ ਵੱਡਾ ਫਲਸਫਾ ਸਾਡੀ ਝੋਲੀ ਵਿੱਚ ਪਾਇਆ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਬਖਾਨੈ। ਕਿੱਡਾ ਵੱਡਾ ਸਾਡੀ ਝੋਲੀ ਵਿੱਚ ਫਲਸਫਾ ਪਾਇਆ। ਪਰ ਇਹ ਫਲਸਫੇ ਦੇ ਨਾਲ, ਇਹ ਕੌਮ ਦੇ ਨਾਲ ਬਹੁਤ ਵੱਡੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ, ਜਿਹਦੇ ਤੋਂ ਸਾਨੂੰ ਸੁਚੇਤ ਰਹਿਣਾ ਪਊਗਾ। ਨਸ਼ੇ ਦੀ ਬਹੁਤ ਵੱਡੀ ਸਾਜ਼ਿਸ਼ ਸਾਡੇ ਨਾਲ ਹੋ ਰਹੀ ਹੈ। ਅੱਜ ਦੀ ਤਾਰੀਖ ਦੇ ਵਿੱਚ ਜਦ ਤੁਸੀਂ ਚੈੱਕ ਕਰੋਗੇ ਤਾਂ ਏਸ਼ੀਆ ਦੇ ਵਿੱਚੋਂ ਸਭ ਤੋਂ ਵੱਡੀ ਮੰਡੀ ਨਸ਼ੇ ਦੀ ਪੰਜਾਬ ਹੈ, ਏਸ਼ੀਆ ਦਾ। ਮੈਂ ਤਾਂ ਦੇਖ ਰਿਹਾ ਸੀ ਕੋਈ ਨੌਜਵਾਨ ਨਹੀਂ ਦਿਖਦਾ, ਗੱਲਾਂ ਕਿਹਦੇ ਨਾਲ ਕਰੀਏ? ਨਸ਼ੇ ਦੀ ਪਾਈਪਲਾਈਨ ਹੈ ਜਿਹੜੀ, ਉਹ ਸਾਡੇ ਹਰ ਘਰ ਤੱਕ ਪਹੁੰਚੀ ਹੋਈ ਹੈ। ਕੋਈ ਕਰਮਾਂ ਵਾਲਾ ਬੱਚਾ, ਕੋਈ ਖਾਨਦਾਨੀ ਘਰ ਦਾ ਜਵਾਕ, ਕੋਈ ਚੰਗੀ ਸੰਗਤ ਵਾਲਾ ਜਵਾਕ ਬਚੂਗਾ, ਨਹੀਂ ਕਿਸੇ ਨੇ ਬਚਣਾ ਨਹੀਂ। ਇਸ ਨਸ਼ੇ ਦੀ ਜੜ ਜੇ ਕੋਈ ਪੱਟ ਸਕਦਾ ਤਾਂ ਉਹ ਗੁਰੂ ਨਾਨਕ ਦਾ ਘਰ ਹੀ ਪੱਟੂਗਾ, ਹੋਰ ਨਹੀਂ ਕੋਈ ਪੱਟ ਸਕਦਾ ਦੁਨੀਆ ਦੇ।
ਵੋਮਨ ਸੈੱਲ ਦੀ ਰਿਪੋਰਟ ਹੈ ਕਿ ਸਾਡੀਆਂ ਲੜਕੀਆਂ ਦੇ ਮਹੀਨੇ ਬਾਅਦ 65 ਤਲਾਕ ਹੋ ਜਾਂਦੇ ਆ। ਪੰਜਾਬ ਦੇ ਵਿੱਚ 65 ਲੜਕੀਆਂ ਦੇ ਤਲਾਕ ਹੋ ਜਾਂਦੇ ਨੇ ਮਹੀਨੇ ਬਾਅਦ, ਸਿੱਖ ਘਰਾਣਿਆਂ ਨਾਲ ਸੰਬੰਧਿਤ। ਦੁਨੀਆ ਦੇ ਵਿੱਚ ਕਿਸੇ ਵੀ ਕੌਮ ਦਾ, ਕਿਸੇ ਵੀ ਫਿਰਕੇ ਦਾ ਗੁਰੂ ਗਿਆਨ ਨਹੀਂ ਹੈ, ਸ਼ਬਦ ਗੁਰੂ ਨਹੀਂ ਕਿਸੇ ਦਾ ਹੈਗਾ। ਪਰ ਦਸਮ ਪਾਤਸ਼ਾਹ ਨੇ ਸਾਡੀ ਝੋਲੀ ਵਿੱਚ ਪਾਇਆ, ਤੈਨੂੰ ਐਸਾ ਰੱਬੀ ਗਿਆਨ ਦੇ ਕੇ ਜਾਊਂਗਾ, ਤੂੰ ਦੁਨੀਆ ਦੇ ਜਿੱਥੇ ਮਰਜ਼ੀ ਕੋਨੇ ਵਿੱਚ ਫਿਰੀਂ, ਤੇਰੀ ਵਾਹ ਵਾਹ ਹੋਊਗੀ, ਤੇਰਾ ਰੋਲ ਮਾਡਲ ਹੋਵੇਂਗਾ, ਪਰ ਸ਼ਰਤ ਇੱਕ ਹੈ, ਤੂੰ ਨਿਤਨੇਮ ਨਾ ਛੱਡੀਂ। ਸਵੇਰ ਤੇ ਸ਼ਾਮ ਦਾ ਨਿਤਨੇਮ ਨਾ ਛੱਡੀਂ, ਬਾਕੀ ਕਾਰਜ ਮੇਰੇ ਨੇ ਸਾਰੇ। ਮੰਨਿਓ ਨਾ ਮੰਨਿਓ, ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਸਾਡੇ ਘਰਾਂ ਚੋਂ ਨਿਤਨੇਮ ਗਾਇਬ ਹੋ ਗਿਆ ਹੁਣ। 80% ਘਰਾਂ ਦੇ ਵਿੱਚ ਨਿਤਨੇਮ ਨਹੀਂ ਹੁੰਦਾ। ਇਸ ਤੋਂ ਪਹਿਲਾਂ ਪਰਿਵਾਰਕ ਨਿਤਨੇਮ ਹੁੰਦਾ ਸੀਗਾ, ਜਦੋਂ ਪਰਿਵਾਰ ਇਕੱਠਾ ਹੋ ਕੇ ਜਦੋਂ ਪ੍ਰਸ਼ਾਦਾ ਪਾਣੀ ਬਣ ਜਾਂਦਾ ਸੀ, ਉਦੋਂ ਫਿਰ ਪਰਿਵਾਰ ਦੇ ਜਵਾਕ, ਨੂੰਹਾਂ, ਧੀਆਂ ਨੂੰ ਇਕੱਠੇ ਕਰਕੇ ਇੱਕ ਬੰਦਾ ਵਾਹਿਗੁਰੂ ਦਾ ਜਾਪ ਕਰਦਾ, ਮਗਰ ਬੋਲਦੇ। ਉਹ 10 ਕੁ ਮਿੰਟ ਜਾਪ ਕਰਾ ਕੇ ਕਹਿੰਦੇ ਹੁਣ ਰੋਟੀ ਖਾਓ। ਜਾਪ ਹੁੰਦਾ ਭਾਈ ਚਲੋ ਇਕੱਠੇ ਹੋਵੋ, ਜਾਪ ਹੁੰਦਾ ਇਕੱਠੇ ਹੋਵੋ। ਇਹ ਪੁਰਾਤਨ ਸਾਡੀ ਰਵਾਇਤ ਚੱਲੀ ਹੋਈ ਸੀ। ਅਸੀਂ ਬਾਹਰੋਂ ਬਹੁਤ ਚਤਰ ਚਲਾਕ ਹੋ ਗਏ ਹਾਂ, ਬਾਹਰੋਂ ਬਹੁਤ ਅਸੀਂ ਸੁਚੇਤ ਹੋ ਗਏ ਹਾਂ, ਬਾਹਰੋਂ ਅਸੀਂ ਚੌਕਸ ਬਹੁਤ ਜ਼ਿਆਦਾ ਹੋ ਗਏ ਹਾਂ, ਪਰ ਸੱਚ ਜਾਣਿਓ ਅੰਦਰੋਂ ਅਸੀਂ ਸਹਿਜ ਦੇ ਵਿੱਚ ਨਹੀਂ ਹੈਗੇ। ਅੰਦਰ ਸਾਡੇ ਰੌਣਕ ਨਹੀਂ ਹੈਗੀ, ਅੰਦਰ ਸਾਡੇ ਖੁਸ਼ੀਆਂ ਨਹੀਂ ਹੈਗੀਆਂ, ਅੰਦਰ ਸਾਡਾ ਮੁਰਝਾਇਆ ਹੋਇਆ। ਪਹਿਲਾਂ ਇਸਲਾਮ ਮਤ ਲੜਦਾ ਹੁੰਦਾ ਸੀਗਾ ਸਭ ਤੋਂ ਵੱਧ ਵਰਲਡ ਦੇ ਵਿੱਚ। ਅੱਜ ਬੁਰਾ ਨਾ ਮਨਾਇਓ, ਅੱਜ ਸਿੱਖ ਲੜਦੇ ਨੇ ਸਭ ਤੋਂ ਵੱਧ। ਸਿੱਖ ਲੜਦੇ ਆ ਇੱਕ ਦੂਜੇ ਦੇ ਨਾਲ। ਇਹ ਬਹੁਤ ਵੱਡਾ ਉਦਮ ਤੇ ਉਪਰਾਲਾ ਕੀਤਾ ਗਿਆ ਨਗਰ ਵੱਲੋਂ, ਖਾਸ ਕਰਕੇ ਪੰਚਾਇਤ ਵੱਲੋਂ। ਇੱਕ ਤਾਂ ਬੱਚਿਆਂ ਨੂੰ ਨਿਤਨੇਮ, ਸਾਰਿਆਂ ਦੇ ਬੱਚਿਆਂ ਨੂੰ ਨਿਤਨੇਮ ਜ਼ਰੂਰ ਮੇਰਾ ਖੇਚਲ ਕਰਕੇ ਸਿਖਾਓ, ਕਰੇ ਕੋਈ ਨਾ ਕਰੇ, ਇੱਕ ਵਾਰੀ ਤੁਸੀਂ ਨਿਤਨੇਮ ਉਹਦੇ ਪਾ ਦਿਓ ਬੱਚਿਆਂ ਦੇ। ਇੱਕ ਦੂਸਰਾ ਵੀ ਉਪਰਾਲਾ ਜਿਹੜੀ ਬਾਹਰ ਦੀ ਵਿੱਦਿਆ, ਇਹਦੇ ਵਿੱਚ ਵੀ ਅਸੀਂ ਪਿੱਛੇ ਰਹਿ ਗਏ ਹਾਂ। ਵਰਲਡ ਦੇ ਵਿੱਚ ਦੋ ਕੌਮਾਂ ਨੇ, ਇੱਕ ਤਾਂ ਯਹੂਦੀ ਨੇ, ਇੱਕ ਸਿੱਖ ਕੌਮ ਹੈ ਜਿਹੜੀ ਘੱਟ ਗਿਣਤੀ ਕੌਮਾਂ ਨੇ। ਯਹੂਦੀ ਸਭ ਤੋਂ ਵੀ ਘੱਟ ਨੇ, ਪਰ ਉਹਨਾਂ ਨੇ ਆਪਣਾ ਮੁਲਕ ਬਣਾ ਲਿਆ। ਸਿੱਖ ਅਜੇ ਸਟੇਟਲੈਸ ਨੇ। ਅੱਜ ਦੁਨੀਆ ਦੇ ਵਿੱਚ ਨੋਬਲ ਪੁਰਸਕਾਰ ਜੇ ਤੁਸੀਂ ਦੇਖੋਗੇ ਤਾਂ ਸਭ ਤੋਂ ਵੱਧ ਯਹੂਦੀਆਂ ਕੋਲੇ ਨੇ। ਸਿੱਖ ਐਜੂਕੇਸ਼ਨ ਦੇ ਵਿੱਚ ਬਹੁਤ ਪਛੜ ਨੇ।
ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਜੀ ਇਹ ਜ਼ਰੂਰ ਖੇਚਲ ਕਰਨ, ਸਾਡੇ ਪਿੰਡਾਂ ਦੀਆਂ ਲੜਕੀਆਂ ਤੇ ਲੜਕਿਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ 10ਵੀਂ ਤੋਂ ਬਾਅਦ ਕੀ ਕਰੀਏ। ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਪਲੱਸ 2 ਤੋਂ ਬਾਅਦ ਬੱਚੇ ਨੂੰ ਕੀ ਕਰਾਈਏ। ਸਾਡੇ ਬਹੁਤ ਹੋਣਹਾਰ ਬੱਚੇ ਜਿਨ੍ਹਾਂ ਦੇ ਟੈਕਨੀਕਲ ਮਾਈਂਡ ਨੇ, ਉਹ ਵਿਚਾਰੇ ਸਿੰਪਲ BA ਕਰਕੇ ਖੇਤਾਂ 'ਚ ਵੜ ਜਾਂਦੇ ਨੇ, ਪਰ ਉਹ ਕਰ ਬਹੁਤ ਕੁਝ ਸਕਦੇ ਨੇ। ਉਹ PCS ਵੀ ਬਣ ਸਕਦੇ ਨੇ, ਉਹ IAS ਵੀ ਬਣ ਸਕਦੇ ਨੇ। ਅਫਸੋਸ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਡਾ ਵੱਡਾ ਵਿਸ਼ਵ ਦਾ ਅਦਾਰਾ, ਸਾਡੀ ਪਾਰਲੀਮੈਂਟ ਜਿਹੜੀ ਯੂਰਪ ਤੋਂ ਵੀ ਪਹਿਲਾਂ ਹੋਂਦ ਵਿੱਚ ਆ ਗਈ ਸੀਗੀ, ਉੱਥੇ ਇਹ ਹੈ ਨਹੀਂ ਚੀਜ਼। ਉੱਥੇ PCS ਨਹੀਂ ਪੈਦਾ ਹੁੰਦੇ, ਉੱਥੇ IAS ਨਹੀਂ ਪੈਦਾ ਹੁੰਦੇ। ਮੈਂ ਬਾਬਾ ਜੀ ਗੁਰਸਾਗਰ ਮਸਤੂਆਣਾ ਸਾਹਿਬ ਤੋਂ ਆਏ ਨੇ, ਮਨ ਖੁਸ਼ ਹੋਇਆ। ਜਿਹੜੇ ਸੰਤ ਅਤਰ ਸਿੰਘ ਮਸਤੂਆਣਾ ਸਾਹਿਬ ਸੀ, ਥੋੜ੍ਹਾ ਬਹੁਤ ਮੈਂ ਹਿਸਟਰੀ ਦਾ ਸਟੂਡੈਂਟ ਹੋਣ ਕਰਕੇ, ਉਹਨਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਸੀ ਐਜੂਕੇਸ਼ਨ ਤੇ। ਜਿਹੜੀ PAU university ਚਲੀ ਗਈ ਲੁਧਿਆਣਾ, ਇਹ ਮਸਤੂਆਣਾ ਸਾਹਿਬ ਹੁੰਦੀ ਸੀ। ਇਹ ਬਹੁਤ ਵੱਡੀ ਚੀਜ਼ ਹੈ। ਪ੍ਰਿੰਸੀਪਲ ਤੇਜਾ ਸਿੰਘ ਉਹਨਾਂ ਦੇ ਕੋਲੇ ਸੀਗੇ, ਜਿਹੜੇ ਪੜ੍ਹ ਕੇ ਆਏ ਸੀਗੇ ਸਕਾਟ ਯੂਨੀਵਰਸਿਟੀ ਤੋਂ ਸੰਤਾਂ ਦੇ ਕੋਲੇ। ਤੇ 1920 ਦੇ ਵਿੱਚ ਜਦੋਂ ਗੁਰਦੁਆਰਾ ਸੁਧਾਰ ਲਹਿਰ ਸਮਾਪਤ ਹੋਈ ਹੈ, ਫਿਰ ਉੱਥੋਂ ਅੰਮ੍ਰਿਤਸਰ ਤੋਂ ਜਥਾ ਆਇਆ ਸੀ ਕਰਤਾਰ ਸਿੰਘ ਝੱਬਰ ਤੇ ਤੇਜਾ ਸਿੰਘ ਭੁੱਚਰ ਦੀ ਕਮਾਂਡ ਥੱਲੇ। ਮਾਲਵੇ ਦੇ ਵਿੱਚ ਸੰਤ ਅਤਰ ਸਿੰਘ ਕੋਲੇ ਆਇਆ ਸੀ। ਇਹਨਾਂ ਨੂੰ ਕਿਹਾ ਸੀ ਵੀ ਸਾਨੂੰ ਤੂੰ ਪ੍ਰਿੰਸੀਪਲ ਤੇਜਾ ਸਿੰਘ ਦੇ ਦੇ, ਕਿਉਂਕਿ ਉਹ ਲਾਅ ਕੀਤੀ ਹੋਈ ਸੀ ਉਹਨਾਂ ਦੇ, ਐਡਵੋਕੇਟ ਸੀਗੇ, ਵੀ ਇਹ ਸਾਨੂੰ ਦੇ ਦਿਓ, ਇਹ ਪੜ੍ਹਿਆ ਲਿਖਿਆ ਬੰਦਾ, ਅਸੀਂ ਅਕਾਲ ਤਖਤ ਦਾ ਜਥੇਦਾਰ ਬਣਾਉਣਾ। ਸੰਤਾਂ ਨੇ ਲੰਗਰ ਵਿੱਚ ਪ੍ਰਸ਼ਾਦਾ ਛਕਦਿਆਂ ਨੇ ਪ੍ਰਿੰਸੀਪਲ ਤੇਜਾ ਸਿੰਘ ਨੂੰ ਕਿਹਾ, ਤੇਜਾ ਸਿੰਘ ਜਾ ਤਾਂ ਰਿਹਾ, ਕਿਤੇ ਬਾਣੀ ਨਾ ਵੇਚਣ ਲੱਗ ਜੀਂ, ਇੰਨਾ ਕੁ ਖਿਆਲ ਰੱਖੀਂ ਬਾਣੀ ਨਾ ਵੇਚੇ, ਇਹ ਵੇਚਣ ਵਾਲੀ ਚੀਜ਼ ਨਹੀਂ ਹੈਗੀ। ਇਹ ਜਦੋਂ ਪ੍ਰਿੰਸੀਪਲ ਤੇਜਾ ਸਿੰਘ ਨੂੰ ਲੈ ਕੇ ਗਏ ਅੰਮ੍ਰਿਤਸਰ ਦੇ ਵਿੱਚ, ਉਦੋਂ ਲੱਖਾਂ ਬੰਦਿਆਂ ਦਾ ਇਕੱਠ ਹੋਇਆ ਵੀ ਕੌਮ ਨੂੰ ਜਥੇਦਾਰ ਮਿਲ ਗਿਆ, ਕਿਉਂਕਿ ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ। ਜਦੋਂ ਲੱਖਾਂ ਬੰਦਿਆਂ ਦਾ ਇਕੱਠ ਹੋਇਆ, ਤੇਜਾ ਸਿੰਘ ਭੁੱਚਰ ਲਿਖਦਾ ਕਿ ਜਦੋਂ ਅਸੀਂ ਪ੍ਰਿੰਸੀਪਲ ਤੇਜਾ ਸਿੰਘ ਨੂੰ ਤਖਤ ਪੋਸ਼ ਤੇ ਖੜ੍ਹਾਇਆ ਵੀ ਕਿਹਾ ਕੌਮ ਦਾ ਜਥੇਦਾਰ ਇੰਨਾ ਪੜ੍ਹਿਆ ਹੋਇਆ, ਇੱਥੋਂ ਲੈ ਕੇ ਆਏ ਹਾਂ, ਉਦੋਂ ਕੌਮ ਸੁਚੇਤ ਦੇਖੋ ਕਿੰਨੀ ਹੁੰਦੀ ਸੀ ਵੀ ਤੁਹਾਨੂੰ ਪ੍ਰਵਾਨ ਹੈ, ਤੁਹਾਨੂੰ ਮਨਜ਼ੂਰ ਹੈ। ਅੱਗੋਂ ਕੌਮ ਨੇ ਕਿਹਾ, ਇੱਥੋਂ ਤੱਕ ਚੌਕਸ ਸੀਗੀ ਵੀ ਤੇਜਾ ਸਿੰਘ ਦੇ ਵਿੱਚ ਸਾਰੇ ਗੁਣ ਨੇ, ਪਰ ਦੋ ਔਗਣ ਨੇ। ਉਹ ਕਹਿੰਦੇ ਦੋ ਕਿਹੜੇ ਔਗਣ ਨੇ? ਉਹ ਕਹਿੰਦੇ ਇੱਕ ਤਾਂ ਮੱਥੇ ਟਿਕਾਉਂਦਾ ਆਪਣੇ ਆਪ ਨੂੰ, ਇੱਕ ਸੰਤ ਕਹਾਉਂਦਾ। ਦੇਖੋ, ਉਹਨੇ ਗੁੱਸਾ ਨਹੀਂ ਕੀਤਾ ਇਸ ਗੱਲ ਦਾ। ਉਹਨੇ ਤਖਤ ਪੋਸ਼ ਤੇ ਖੜ੍ਹ ਕੇ ਗਲ 'ਚ ਸਰੋਪਾ ਪਾ ਕੇ ਕੌਮ ਤੋਂ ਮਾਫੀ ਮੰਗੀ, ਮੇਰੇ 'ਚ ਸੱਚੀ ਮੁੱਚੀ ਇਹ ਦੋ ਔਗਣ ਨੇ, ਮੈਂ ਕੀ ਕਰਾਂ, ਸੰਗਤ ਜਾਂਦੀ ਹੈ, ਲੋਕ ਪੈਰਾਂ ਨੂੰ ਪੈਂਦੇ ਆ, ਪਰ ਅੱਜ ਤੋਂ ਬਾਅਦ ਮੈਂ ਇਹ ਚੀਜ਼ ਨਹੀਂ, ਇਹ ਦੋਨਾਂ ਚੀਜ਼ਾਂ ਮੈਂ ਨਹੀਂ ਕਰਦਾ। ਫਿਰ ਵੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਪ੍ਰਵਾਨ ਨਹੀਂ ਕੀਤਾ। ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦਾ ਅੰਤਰਿਮ ਕਮੇਟੀ ਮੈਂਬਰ ਪਹਿਲੇ ਪੰਜ ਮੈਂਬਰਾਂ 'ਚੋਂ ਲੈਤਾ।
ਇਹ ਪ੍ਰਿੰਸੀਪਲ ਤੇਜਾ ਸਿੰਘ ਹੋਰਾਂ ਨੇ ਸ਼੍ਰੋਮਣੀ ਕਮੇਟੀ ਬਣਾਈ ਸੀ, ਮਸਤੂਆਣਾ ਸਾਹਿਬ ਵਾਲਿਆਂ ਨੇ। ਇਹ ਗੱਲਾਂ, ਇਹ ਕਥਾ, ਇਹ ਕਹਾਣੀਆਂ ਕਿਹਨੂੰ ਦੱਸੀਏ? ਬੱਚੇ ਤਾਂ ਕੋਲੇ ਹੀ ਨਹੀਂ ਆਉਂਦੇ, ਲੜਕੀਆਂ ਤਾਂ ਕੋਲੇ ਹੀ ਨਹੀਂ ਆਉਂਦੀਆਂ। ਬੇਹੱਦ ਮਾਰੂ ਹਮਲੇ ਹੋ ਰਹੇ ਆ ਪੰਜਾਬ ਦੇ ਵਿੱਚ, ਕਿਉਂਕਿ ਸਾਡੇ ਬੱਚੇ ਤਾਂ ਜਾ ਰਹੇ ਨੇ ਬਾਹਰ। ਇੱਥੇ 15-20 ਸਾਲਾਂ ਨੂੰ ਖਬਰ ਨਹੀਂ ਕੀ ਬਣਨਾ। ਇਹ ਬਹੁਤ ਵੱਡੀ ਸਾਜ਼ਿਸ਼ ਹੋ ਰਹੀ ਹੈ ਸਾਡੇ ਨਾਲ। ਪਰ ਜੇ ਕੋਈ ਇਸ ਤਰ੍ਹਾਂ ਦੇ ਪ੍ਰਬੰਧ ਹੋਣਗੇ ਜਿਹੜਾ ਇਹ ਨਗਰ ਨੇ ਪ੍ਰਬੰਧ ਕੀਤਾ, ਮੈਂ ਸਮਝਦਾ ਵੀ ਦੇਖੋ, ਮਾਲਵੇ ਵਿੱਚ ਤਾਂ ਮੈਂ ਤਕਰੀਬਨ ਥੋੜ੍ਹਾ ਬਹੁਤ ਇੱਧਰ ਉੱਧਰ ਜਾਂਦਾ, ਕਿਉਂਕਿ ਮੈਂ ਮੁਲਾਜ਼ਮ ਹੋਣ ਕਰਕੇ ਮੈਨੂੰ ਦਿੱਕਤ ਆਉਂਦੀ ਹੈ, ਪਰ ਕਿਤੇ ਪ੍ਰਬੰਧ ਨਹੀਂ ਹੈਗਾ ਇਸ ਤਰ੍ਹਾਂ ਦਾ ਪਾਰਦਰਸ਼ੀ ਪ੍ਰਬੰਧ ਜਿਹੜਾ ਆਹ ਪਿੰਡ ਨੇ ਪੈਦਾ ਕਰਤਾ। ਇਹ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ, ਕੋਈ ਛੋਟਾ ਕਦਮ ਨਹੀਂ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈ। ਕਿਉਂਕਿ ਗੁਰਮਤਿ ਸਾਨੂੰ ਇਹ ਕਹਿੰਦੀ ਹੈ, ਇਸ ਦੇਹੀ ਅੰਦਰ ਪੰਜ ਚੋਰ ਬਸੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾ। ਅੰਮ੍ਰਿਤ ਲੂਟੇ, ਅੰਮ੍ਰਿਤ ਕੀ? ਸ਼ੁੱਧ ਬਿਰਤੀ, ਚੰਗਾ ਵਿਹਾਰ, ਚੰਗਾ ਕਿਰਦਾਰ ਲੁੱਟ ਲਿਆ ਸਾਡਾ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰਾ। ਗੁਰਮਤਿ ਸਾਨੂੰ ਇਹ ਸਮਝਾਉਂਦੀ ਹੈ। ਸੋ ਬਹੁਤ ਬਹੁਤ ਮੁਬਾਰਕਬਾਦ ਹੈ ਮੇਰੇ ਵੱਲੋਂ, ਤੇ ਕਦੇ ਆਵਾਂਗੇ, ਬੱਚਿਆਂ ਦੇ ਨਾਲ ਖੁੱਲ੍ਹੇ ਵਿਚਾਰ ਵੀ ਚਰਚਾ ਜ਼ਰੂਰ ਕਰਾਂਗੇ। ਪਰ ਬੇਨਤੀ ਹੈ ਵੀ ਜਿਹੜਾ ਇਹ ਆਪਾਂ ਵੈਬਸਾਈਟ ਲਾਂਚ ਕੀਤੀ ਹੈ ਅੱਜ, ਇਹ ਵੈਬਸਾਈਟ ਇਕੱਲੇ ਪੈਸੇ ਨੂੰ ਪਾਰਦਰਸ਼ੀ ਪ੍ਰਬੰਧ ਵਾਸਤੇ ਨਹੀਂ ਹੈਗੀ। ਇਹਦੇ ਵਿੱਚ ਗੁਰਮਤਿ ਦੇ ਹਰ ਫਰੰਟ ਤੋਂ ਗਿਆਨ ਹੈ। ਇੱਥੇ ਪ੍ਰੋਗਰੈਸ ਰਿਪੋਰਟ ਵੀ ਹੈ, ਇਹਦੇ ਵਿੱਚ ਪੈਸੇ ਦੀ ਰਿਪੋਰਟ ਵੀ ਹੈ, ਇਹਦੇ ਵਿੱਚ ਗੁਰਮਤਿ ਦੀ ਸੰਥਿਆ ਵੀ ਹੌਲੀ ਹੌਲੀ ਆਉਣੀ ਹੈ। ਪਰ ਇੱਕ ਵਾਰੀ ਜਿਹੜਾ ਸਿੱਖਾਂ ਨੂੰ ਬੇਨਤੀ ਕਰੀਏ ਵੀ ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਲਾਓ ਇਹਨਾਂ ਇਸ ਪਾਸੇ। ਬੱਚੇ ਬਹੁਤ ਮਾੜੇ ਪਾਸੇ ਚੱਲ ਪਏ। ਫੋਨ ਦੇ ਵਿੱਚ ਇਸ ਤਰ੍ਹਾਂ ਦਾ ਕ੍ਰਾਈਮ ਫੈਲ ਰਿਹਾ ਹੈ, ਬੱਚੇ 2-2, 3-3 ਘੰਟੇ ਇੱਕ ਜਗ੍ਹਾ ਬੈਠੇ ਫੋਨ ਦੇਖੀ ਜਾਂਦੇ ਆ। WTF ਦੀ ਰਿਪੋਰਟ ਹੈ ਵੀ ਡੈਥ ਰੇਟ ਹੈ ਜਿਹੜਾ ਬਹੁਤ ਤੇਜ਼ੀ ਨਾਲ ਵਧੂਗਾ, ਕਿਉਂਕਿ ਬੱਚੇ ਤਾਂ ਇੱਕ ਥਾਂ ਹੀ ਬਹਿ ਗਏ, ਫਿਜ਼ੀਕਲ ਵਰਜਿਸ਼ ਤਾਂ ਹੈ ਹੀ ਨਹੀਂ। ਇਹਨਾਂ ਨੂੰ ਜ਼ਰੂਰ ਬੱਚਿਆਂ ਨੂੰ ਧਿਆਨ 'ਚ ਰੱਖੀਏ, ਆਪਾਂ ਇਹਨਾਂ ਨੂੰ ਨੇੜੇ ਲੈ ਕੇ ਆਈਏ, ਇਹਨਾਂ ਨਾਲ ਗੱਲਾਂ ਕਰੀਏ ਜਾ ਕੇ, ਫਿਰ ਕਿਤੇ ਇਹਨਾਂ ਨੂੰ ਸੋਝੀ ਆਉਣੀ ਹੈ, ਤੇ ਅਦਰਵਾਈਜ਼ ਬਹੁਤ ਵੱਡਾ ਲਾਸ ਹੋ ਜਾਣਾ, ਬਹੁਤ ਵੱਡਾ ਨੁਕਸਾਨ ਹੋ ਜਾਣਾ। ਗੁਰੂ ਸਾਹਿਬ ਨੇ ਬਹੁਤ ਵੱਡੀ ਕੌਮ ਸਾਜੀ, ਜਿਹਨੂੰ ਕਿਹਾ ਸੀ ਇਹ ਮੇਰਾ ਆਪਦਾ ਰੂਪ ਹੈ, ਇਹ ਤੋਂ ਦੁਨੀਆ ਸੇਧ ਲਊਗੀ। ਸੋ ਤੁਹਾਨੂੰ ਬੇਨਤੀ ਹੈ, ਅੱਜ ਸਾਲ ਦੀ ਸ਼ੁਰੂਆਤ ਹੈ, ਭਾਵੇਂ ਸਾਲ ਈਸਾਈਅਤ ਮਤ ਤੋਂ ਸ਼ੁਰੂ ਹੋਇਆ, ਸਾਡੀ ਬਦਕਿਸਮਤੀ ਹੈ, ਸਾਡਾ ਨਾਨਕਸ਼ਾਹੀ ਕੈਲੰਡਰ ਪ੍ਰਵਾਨ ਹੀ ਨਹੀਂ ਹੋਇਆ ਅਜੇ ਤੱਕ। ਸਾਡਾ ਸਾਲ ਮਹੀਨਾ ਸ਼ੁਰੂ ਹੀ ਨਹੀਂ ਹੋਇਆ ਅਜੇ ਤੱਕ। ਯਹੂਦੀਆਂ ਨੇ ਵੀ ਆਪਣਾ ਕਰ ਲਿਆ, ਇਸਲਾਮ ਦੇ ਨੇ ਵੀ ਆਪਣਾ ਕਰ ਲਿਆ, ਈਸਾਈਅਤ ਨੇ ਵੀ ਆਪਣਾ ਕਰ ਲਿਆ, ਸਾਤੋਂ ਨਹੀਂ ਹੋਇਆ। ਸਾਡੇ 'ਚ ਕਲੇਸ਼ ਹੈ ਬਹੁਤ ਵੱਡਾ।
ਅੱਖਰੀ ਗਿਆਨੀ ਤੇ ਅਨੁਭਵੀ ਗਿਆਨੀ ਵਿੱਚ ਬਹੁਤ ਫਰਕ ਹੁੰਦਾ ਹੈ। ਅਸੀਂ ਅੱਖਰੀ ਗਿਆਨੀਆਂ ਨੇ ਤਾਂ ਬੇੜਾ ਗਰਕ ਕਰਤਾ। ਨਾ ਕੋਈ ਨਾਮ ਬਾਣੀ ਦਾ ਗਿਆਨ ਹੈ, ਨਾ ਕੋਈ ਰਸ ਹੈ, ਨਾ ਕੋਈ ਅਵਸਥਾ ਹੈ, ਨਾ ਕੋਈ ਭਾਵਨਾ ਹੈ ਤੇ ਨਾ ਕੋਈ ਜੀਵਨ ਹੈ, ਤੇ ਕੱਲਾ ਗੱਲਾਂ ਨੇ। ਇੱਕ ਹੋਰ ਗੱਲ ਕਲੀਅਰ ਕਰ ਦਈਏ, ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਜੀਭ ਨਾਲ ਨਹੀਂ ਹੋ ਸਕਦਾ। ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਜੀਵਨ ਨਾਲ ਹੋਊਗਾ। ਸਾਡੇ ਨਾਲ ਵਰਤ ਕੇ ਕੋਈ ਕਹੇ ਵੀ ਪਰਮਾਤਮਾ ਮੈਨੂੰ ਇਹਦੇ ਵਰਗਾ ਬਣਾ ਦੇ। ਸਾਡੇ ਨਾਲ ਵਰਤ ਕੇ ਕੋਈ ਰਿਸ਼ਤੇਦਾਰੀ ਪਾ ਕੇ ਖੁਸ਼ ਹੋਵੇ, ਸਾਨੂੰ ਕੋਈ ਪੈਸਾ ਦੇ ਕੇ ਖੁਸ਼ ਹੋਵੇ, ਸਾਡੇ ਨਾਲ ਕਾਰੋਬਾਰ ਸਾਂਝਾ ਕਰਕੇ ਕੋਈ ਖੁਸ਼ ਹੋਵੇ। ਜਿੰਨੀਆਂ ਕੋਰਟਾਂ ਕਚਹਿਰੀਆਂ ਨੇ ਉਹ ਸਾਡੇ ਨਾਲ ਭਰੀਆਂ ਪਈਆਂ ਨੇ, ਜੇਲ੍ਹਾਂ ਸਾਡੇ ਨਾਲ ਭਰੀਆਂ ਪਈਆਂ ਨੇ ਸਾਰੀਆਂ, ਤੇ ਗਿਆਨ ਸਾਡਾ ਗੁਰੂ ਹੈ। ਦੇਖੋ, ਇਹ ਬਹੁਤ ਤਰਾਸਦੀ ਹੈ। ਠੀਕ ਹੈ, ਜਿਹੜਾ ਤੁਸੀਂ ਉਪਰਾਲਾ ਤੇ ਯਤਨ ਕੀਤਾ, ਇਹ ਬਹੁਤ ਸ਼ਲਾਘਾਯੋਗ ਯਤਨ ਹੈ। ਮੈਂ ਤਾਂ ਕਹਿੰਦਾ ਵੀ ਇਹ ਪਹਿਲਾ ਪਿੰਡ ਹੈ ਪਿੰਡ ਦਾ ਇਲੈਕਟ੍ਰੋਨਿਕ ਮੀਡੀਆ ਬੁਲਾ ਕੇ ਇਹਦੀ ਇੰਟਰਵਿਊ ਹੋਣੀ ਚਾਹੀਦੀ ਹੈ ਬਾਕਾਇਦਾ। ਇੰਨੀ ਪਵਿੱਤਰਤਾ, ਇੰਨੀ ਪਾਰਦਰਸ਼ਤਾ, ਇੰਨਾ ਤਿਆਗ ਇਹ ਕਿਤੇ ਵੀ ਨਹੀਂ ਹੈਗਾ। ਬਹੁਤ ਗੁੱਸੇਖੋਰ ਸਿੱਖ ਹੋ ਗਏ ਆ, ਕੋਈ ਇੱਕ ਸ਼ਬਦ ਵੀ ਨਹੀਂ ਝੱਲਦਾ, ਨਾਲ ਦੀ ਨਾਲ ਗਲ ਨੂੰ ਆਉਂਦੇ ਆ। ਨਿਮਰਤਾ ਨਹੀਂ ਰਹੀ, ਦਇਆ ਨਹੀਂ ਰਹੀ, ਪਰਉਪਕਾਰ ਨਹੀਂ ਰਿਹਾ। ਸੋ ਬੇਨਤੀ ਹੈ, ਅੱਜ ਜਿਨ੍ਹਾਂ ਭਰਾਵਾਂ ਦਾ ਨਿਤਨੇਮ ਟੁੱਟਿਆ ਹੋਇਆ, ਜਾਂ ਸਵੇਰੇ ਜਪਜੀ ਸਾਹਿਬ ਕਰ ਲੈਂਦੇ ਨੇ, ਰਹਿਰਾਸ ਸਾਹਿਬ ਟੁੱਟੀ ਹੋਈ ਹੈ, ਕਿਰਪਾ ਕਰਕੇ ਅੱਜ ਤੋਂ ਸ਼ੁਰੂ ਕਰੀਏ ਆਪਾਂ। 15 ਮਿੰਟ ਸਵੇਰੇ, 15 ਮਿੰਟ ਸ਼ਾਮ ਦੇ ਨੇ, ਇੰਨੀ ਗੱਲ ਹੈ। ਇਹਦੇ ਨਾਲ ਸਾਡੀ ਮਾਨਸਿਕ ਅਵਸਥਾ ਦੀ ਸਫਾਈ ਹੋ ਜਾਂਦੀ ਹੈ। ਨਿਤਨੇਮ ਤੋਂ ਬਿਨਾਂ ਅਸੀਂ ਇਕੱਲਾ ਬਾਹਰਲਾ ਸਰੂਪ ਰਹਿ ਜਾਂਦਾ, ਕੱਪੜਾ ਲੀੜਾ ਰਹਿ ਜਾਂਦਾ ਇਕੱਲਾ, ਅੰਦਰ ਅਸੀਂ ਕੁਝ ਹੋਰ ਹੀ ਹੋ ਜਾਂਦੇ ਹਾਂ। ਜਿਹੜੇ ਅਨਪੜ੍ਹ ਭਰਾ ਨੇ, ਸਾਡੇ ਬਾਪੂ ਬਜ਼ੁਰਗ ਨੇ, ਉਹਨਾਂ ਨੂੰ ਬੇਨਤੀ ਹੈ ਉਹ ਵੀ ਚੌਂਕੜਾ ਮਾਰ ਕੇ 15 ਮਿੰਟ ਸਵੇਰੇ, 15 ਮਿੰਟ ਸ਼ਾਮ ਨੂੰ ਬੈਠਣ, ਆਪਣੇ ਘਰਾਂ ਦੇ ਵਿੱਚ ਕੋਈ ਬੇਵਿੱਚ ਚੰਗੀ ਜਾਵੇ। ਇੱਕ ਹੋਰ ਬਹੁਤ ਕੌੜੀ ਗੱਲ ਮੈਂ ਕਹੂੰਗਾ, ਬੱਚੇ ਆਪ ਮੁਹਾਰੇ ਵਿਆਹ ਕਰਾਉਣ ਲੱਗ ਗਏ। ਪਿੰਡ ਦੇ ਲੜਕੇ ਪਿੰਡ ਦੇ ਬੱਚੀਆਂ ਨਾਲ ਵਿਆਹ ਕਰਾਈ ਜਾਂਦੇ ਆ, ਲੜਕੀਆਂ ਦੀ ਆਤਮ ਹੱਤਿਆ ਹੋ ਰਹੀ ਹੈ। ਸਾਨੂੰ ਐਸਐਸਪੀ ਸਾਹਿਬ ਨੇ ਦੱਸਿਆ ਸੀ ਵੀ ਇੱਕ ਬੇਟੇ, ਇੱਕ ਮਾਈ ਦੀ ਟੀਚਰ ਸੀਗੀ ਉਸ ਸਕੂਲ ਦੇ ਵਿੱਚ, ਗੁਰਪ੍ਰੀਤ ਸਿੰਘ ਤੂਰ, ਸਰਪੰਚ ਸਾਹਿਬ ਜਾਣਦੇ ਆ, ਗੁਰਪ੍ਰੀਤ ਸਿੰਘ ਤੂਰ ਸੀਗੇ ਆਪਣੇ ਐਸਐਸਪੀ ਬਰਨਾਲੇ ਵੀ ਰਹਿ ਕੇ ਗਏ ਆ। ਉਹ ਕਹਿੰਦੇ ਮਾਂ ਟੀਚਰ ਸੀ, ਬੇਟੇ ਨੂੰ ਕਿਸੇ ਨੇ ਕਹਿਤਾ, ਬੇਟਾ ਨਸ਼ੇੜੀ ਸੀਗਾ, ਬੇਟੇ ਨੂੰ ਕਿਸੇ ਨੇ ਕਿਹਾ ਉਹਦੇ ਪੁੱਤ ਨੂੰ ਵੀ ਜੇ ਤੂੰ ਆਪਦੀ ਮਾਂ ਨੂੰ ਮਾਰ ਦੇ ਤੈਨੂੰ ਨੌਕਰੀ ਮਿਲ ਜੂ। ਅੱਧੀ ਰਾਤ ਨੂੰ ਕਿਰਪਾਨ ਲੈ ਕੇ ਗਲ ਤੇ ਧਰ ਲਈ ਮਾਂ ਦੇ। ਦੇਖੋ ਕਿੰਨਾ ਕਿਸ ਤਰ੍ਹਾਂ ਦੀ ਅਵਸਥਾ ਹੋ ਗਈ ਨਸ਼ੇ ਵਾਲੇ ਬੰਦੇ ਦੀ, ਕੀ ਹਾਲਾਤ ਬਣ ਜਾਂਦੇ ਆ, ਉਹਦਾ ਕੋਈ ਮਾਂ ਪਿਓ ਨਹੀਂ ਹੁੰਦਾ।
ਤੇ ਉਹ ਐਸਐਸਪੀ ਕੋਲੇ ਆਈ ਵੀ ਆਹ ਹੋ ਗਿਆ, ਬੱਚੇ ਇਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ, ਸਾਡੇ ਬੱਚਿਆਂ ਨੂੰ ਇਹ ਨਹੀਂ ਪਤਾ ਸਾਡੇ ਘਰੇ ਕੌਣ ਆਇਆ, ਮੇਰਾ ਲੱਗਦਾ ਕੀ ਹੈ ਇਹ, ਮੰਨੋ ਨਾ ਮੰਨੋ, ਮੇਰੇ ਵੀ ਜਵਾਕ ਨੇ, ਇਸ ਤਰ੍ਹਾਂ ਦੇ ਹਾਲਾਤ ਸਾਡੇ ਬਣੇ ਪਏ ਆ। ਸੋ ਬੱਚਿਆਂ ਨਾਲ ਜਿਹੜੀ ਸੰਗਤ ਹੈ ਇਹ ਜ਼ਰੂਰ ਕਰਾਓ, ਜ਼ਰੂਰ ਬੁਲਾਓ, ਇਹਨਾਂ ਦੇ ਨਿਤਨੇਮ ਪਾਓ ਦਿਮਾਗ ਦੇ ਵਿੱਚ, ਇਹਨਾਂ ਨੂੰ ਬਿਠਾਓ। ਮੈਂ ਤਾਂ ਸਾਰੇ ਨਗਰ ਨੂੰ ਮੁਬਾਰਕਬਾਦ ਦਿੰਦਾ, ਬਾਬਾ ਜੀ ਨੂੰ ਮੁਬਾਰਕਬਾਦ ਦਿੰਦਾ, ਕਮੇਟੀ ਨੂੰ ਮੁਬਾਰਕਬਾਦ ਦਿੰਦਾ। ਗੁਰੂ ਸਾਗਰ ਮਸਤੂਆਣਾ ਸਾਹਿਬ ਤੋਂ ਜਿਹੜੇ ਬਾਬਾ ਜੀ ਆਏ ਨੇ ਸਪੈਸ਼ਲ, ਉਹਨਾਂ ਦਾ ਧੰਨਵਾਦ ਹੈ। ਸਾਰੇ ਨਗਰ ਪੰਚਾਇਤ ਨੂੰ ਮੈਂ ਮੁਬਾਰਕਬਾਦ ਦਿੰਦਾ। ਇਹ ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ, ਬਹੁਤ ਵਧਾਈ ਦੇ ਪਾਤਰ ਹੋ, ਸ਼ਲਾਘਾਯੋਗ ਹੋ। ਇੱਕ ਜਿੰਨੇ ਵੀ ਵੀਰ ਅੱਜ ਇਹ ਸਿਸਟਮ ਦੇ ਨਾਲ ਸਪੋਰਟ ਕਰ ਰਹੇ ਨੇ, ਅੱਜ ਦੀ ਘੜੀ, ਕਿਰਪਾ ਕਰਕੇ ਨਾਲ ਖੜੇ ਰਹੋ। ਸਾਡਾ ਸੁਭਾਅ ਬਣਦਾ ਅਸੀਂ ਮਹੀਨੇ 20 ਦਿਨਾਂ ਬਾਅਦ ਗਾਲਾਂ ਕੱਢਣ ਲੱਗ ਜਾਂਦੇ ਹਾਂ। ਇਹਨੂੰ ਸਪੋਰਟ ਦੀ ਲੋੜ ਹੈ, ਇਹਨੂੰ ਮਦਦ ਦੀ ਲੋੜ ਹੈ। ਅਸੀਂ ਸ਼ੁਰੂਆਤ ਬਹੁਤ ਸੋਹਣੀ ਕਰਦੇ ਹਾਂ, ਐਂਡ ਸਾਡਾ ਬਹੁਤ ਮਾੜਾ ਹੁੰਦਾ। ਇਹ ਜ਼ਰੂਰ ਖਿਆਲ ਰੱਖੋ, ਜੇ ਕਿਸੇ 'ਚ ਔਗਣ ਵੀ ਹੈ ਪਰਦੇ 'ਚ ਕਹੋ ਵੀ ਯਾਰ ਆਪਣੇ 'ਚ ਕਮੀ ਹੈ, ਓਪਨਲੀ ਜਿਹੜਾ ਗੱਲਬਾਤ ਹੈ ਪਰਹੇਜ਼ ਰੱਖੋ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਕਿਉਂਕਿ ਸਾਡੀ ਅੱਗੇ ਮੀਟਿੰਗ ਹੈ, ਜਾਣਾ ਹੈ। ਤੇ ਮੈਂ ਵਿਸ਼ੇਸ਼ ਤੌਰ ਤੇ ਜਿਹੜਾ ਧੰਨਵਾਦ ਕਰੂੰਗਾ ਬਾਬਾ ਜੀ ਜਸਵੀਰ ਸਿੰਘ ਜੀ ਖਾਲਸਾ ਮੁੱਖ ਸੇਵਾਦਾਰ, ਸੂਬੇਦਾਰ ਹਰਪਾਲ ਸਿੰਘ ਜੀ ਸੈਕਟਰੀ ਸਾਹਿਬ, ਟਹਿਲ ਸਿੰਘ ਜੀ ਖਜ਼ਾਨਚੀ ਸਾਹਿਬ, ਉੱਤਮ ਸਿੰਘ ਜੀ ਮੈਂਬਰ ਸਾਹਿਬ, ਸ਼ੇਰ ਸਿੰਘ ਜੀ, ਜਿਉਣ ਸਿੰਘ ਜੀ, ਕਾਕਾ ਸਿੰਘ ਜੀ, ਸੁਬੇਗ ਸਿੰਘ ਜੀ, ਗੁਰਮੇਲ ਸਿੰਘ ਜੀ, ਬਿੰਦਰ ਸਿੰਘ ਜੀ, ਬਾਰਾ ਸਿੰਘ ਜੀ ਵਧਾਈ ਦੇ ਪਾਤਰ ਨੇ ਜੀ, ਧੰਨਵਾਦ ਹੈ। ਨਗਰ ਪੰਚਾਇਤ ਸਾਡੇ ਸਤਿਕਾਰਯੋਗ ਵੀਰ ਗੁਰਮੁਖ ਸਿੰਘ ਜੀ ਸਰਪੰਚ ਸਾਹਿਬ, ਵਿਸ਼ੇਸ਼ ਸਹਿਯੋਗ ਗੁਰਚਰਨ ਸਿੰਘ ਜੈਦਕਾ ਬਰਨਾਲਾ, ਯਾਦਵਿੰਦਰ ਸਿੰਘ ਮੇਰੇ ਦਫ਼ਤਰ ਦਾ ਮੁੰਡਾ ਜੀ, ਤੁਹਾਡੇ ਨਗਰ ਦਾ ਮੁੰਡਾ, ਪਰਮਾਤਮਾ ਦੀ ਇਹ 'ਤੇ ਬਹੁਤ ਕਿਰਪਾ ਹੈ ਜੀ। ਇਹ ਪਰਉਪਕਾਰੀ ਹੈ, ਦਇਆਵਾਨ ਹੈ, ਸੇਵਾ ਭਾਵਨਾ ਵਾਲਾ ਹੈ। ਤੇ ਜੇ ਕੋਈ ਤੁਹਾਨੂੰ ਕਿਤੇ ਯਕੀਨ ਕਰਨਾ ਪੈ ਜੇ ਫਿਰ ਇਹ 'ਤੇ ਕਰ ਲਿਓ, ਇਹ ਯਕੀਨ ਤੋੜਨ ਵਾਲਾ ਨਹੀਂ ਹੈਗਾ, ਬਹੁਤ ਵਧੀਆ ਇਨਸਾਨ ਹੈ। ਹੈੱਡ ਗ੍ਰੰਥੀ ਬਾਬਾ ਜੀ ਰੂਪ ਸਿੰਘ ਜੀ ਆਏ ਹੈ, ਰਾਗੀ ਭਾਈ ਚਮਕੌਰ ਸਿੰਘ ਜੀ ਨੇ। ਸਾਰੀ ਪ੍ਰਬੰਧਕ ਕਮੇਟੀ ਦਾ ਪੂਰਨ ਸਤਿਕਾਰ, ਸਾਰੀ ਸੰਗਤ ਦਾ, ਸਮੂਹ ਨਗਰ ਦਾ ਬਹੁਤ ਬਹੁਤ ਧੰਨਵਾਦ ਜੀ। ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਮਾਫ ਕਰਿਓ। ਤੇ ਹੁਣ ਆਪਾਂ ਇਹ ਪ੍ਰਬੰਧ ਨੂੰ ਲਾਂਚ ਕਰੀਏ ਤੇ ਸੰਪੂਰਨ ਦੇ ਢੰਗ ਨਾਲ, ਵਧੀਆ ਢੰਗ ਨਾਲ ਇਹਨੂੰ ਚਲਾਈਏ ਤੇ ਪੰਜਾਬ ਦੇ ਵਿੱਚ ਜਿਹੜੇ ਬੰਦੇ ਨੇ ਉਹ ਇੱਥੇ ਆਇਆ ਕਰਨ ਵੀ ਯਾਰ ਤੁਸੀਂ ਕਿਵੇਂ ਕੀਤਾ, ਸਾਨੂੰ ਵੀ ਸਮਝਾਓ, ਆਪਾਂ ਰੋਲ ਮਾਡਲ ਬਣੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਭੁੱਲ ਚੁੱਕ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਾਂਚ ਕਰਨ ਤੋਂ ਪਹਿਲਾਂ ਦੋ ਕੁ ਸ਼ਬਦ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਬੜਾ ਵੱਡਾ ਜਿਹੜਾ ਗਿਆਨ ਦਾ ਭੰਡਾਰ ਸਿੰਘ ਸਾਹਿਬ ਜੀ ਭਾਈ ਤਰਸੇਮ ਸਿੰਘ ਜੀ ਭੱਠਲ ਲਈ ਆਪਣੇ ਅੰਦਰ ਸਮਾਈ ਬੈਠੇ, ਕਿਉਂਕਿ ਦਾਸ ਨੇ ਪਹਿਲੀ ਵਾਰ ਸੁਣਿਆ ਬਾਬਾ ਜੀ, ਮਿਲੇ ਬੜੀ ਵਾਰ ਪਰ ਸੁਣਿਆ ਪਹਿਲੀ ਵਾਰ ਹੈ। ਸੋ ਮੈਂ ਸਾਰੀ ਸੰਗਤ ਦਾ ਜਿਹੜੇ ਆਏ ਨੇ ਇੱਕ ਵਾਰ ਤੋਂ ਫਿਰ ਧੰਨਵਾਦ ਕਰਦਾ। ਸਾਡੇ ਗੁਰਦੁਆਰਾ ਰਾਮਸਰ ਧਨੌਲਾ ਤੋਂ ਉਹਨਾਂ ਦੇ ਸਕੱਤਰ ਸਾਹਿਬ ਪਹੁੰਚੇ ਨੇ, ਧੰਨਵਾਦ ਹੈ ਜੀ। ਤੇ ਕਥਾਵਾਚਕ ਗਿਆਨੀ ਆਪਣੇ ਗੋਬਿੰਦ ਸਿੰਘ ਜੀ ਲੌਂਗੋਵਾਲ ਮਸਤੂਆਣਾ ਸਾਹਿਬ ਦੇ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਹੈ ਵਿਸ਼ੇਸ਼ ਤੌਰ ਤੇ। ਮੀਡੀਆ ਦੇ ਵਿੱਚ ਸਾਡੇ ਮੀਡੀਆ ਵਾਲੇ ਵੀਰ ਤੇ ਭਾਈ ਗੁਰਪ੍ਰੀਤ ਸਿੰਘ ਜੀ ਵੀ ਧਨੌਲੇ ਆਪਣੇ ਪਿੰਡ ਭੈਣੀ ਦੇ ਨੇ ਜਿਹੜੇ, ਉਹ ਵੀ ਪਹੁੰਚੇ ਨੇ। ਸੋ ਆਓ ਆਪਾਂ, ਕਿਉਂਕਿ ਇੱਕ ਦੂਸਰੀ ਗੱਲ ਬਾਬਾ ਜੀ, ਸਾਡੇ ਜਿਹੜੇ ਬੱਚੇ ਨੇ, ਸਾਡੇ ਬਾਬਾ ਜੀ ਨੇ ਬੜੇ ਜੋੜੇ ਨੇ, 20-25 ਬੱਚੇ ਨੇ ਜਿਹੜੇ ਉਹ ਗੱਤਕੇ ਦੀ ਟੀਮ ਬਣ ਚੁੱਕੀ ਹੈ, ਪੂਰਨ ਤੌਰ ਤੇ ਸਿੱਖੇ ਨੇ, ਗੱਤਕੇ ਦੀ ਸਿਖਲਾਈ ਚੱਲਦੀ ਹੈ ਤੇ 20-25 ਬੱਚੇ ਹੀ ਸੰਥਿਆ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 10-12 ਸਿੰਘ ਸਾਡੇ ਪ੍ਰੋਪਰ ਤੌਰ ਤੇ ਗ੍ਰੰਥੀ ਸਿੰਘ ਬਣ ਚੁੱਕੇ ਨੇ ਸਾਡੇ ਨਗਰ ਦੇ ਵਿੱਚੋਂ। ਇਹ ਸਾਡੇ ਬਾਬਾ ਜੀ ਦੀ ਬੜੀ ਵੱਡੀ ਦੇਣ ਹੈ। ਅਸੀਂ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਨੇ ਬੜਾ ਉਪਰਾਲਾ ਕਰਕੇ ਬੜੇ ਬੱਚਿਆਂ ਨੂੰ ਜੋੜਿਆ। ਸੋ ਆਓ ਜੀ, ਹੁਣ ਬੇਨਤੀ ਹੈ ਕਿ ਆਪਾਂ ਇਹਨੂੰ ਇੱਕ ਲਾਂਚ ਕਰ ਦਈਏ। ਇੱਕ ਵਾਰ ਸਾਰੀ ਸੰਗਤ ਨੂੰ ਤੁਸੀਂ ਦਿਖਾ ਦਿਓ। ਕੋਈ ਗੱਲ ਨਹੀਂ ਜੀ, ਆ ਜਾਓ ਤੁਸੀਂ, ਆ ਜਾਓ ਜੀ।
ਉਰੇ ਆ ਜਾਓ।
ਹਾਂ।
ਵਿਚਾਲੇ ਆ।
ਤੁਸੀਂ ਬਾਬਾ ਜੀ ਵਿਚਾਲੇ ਆ ਜਾਓ।
ਥੋੜਾ ਜਿਹਾ ਅੱਗੇ ਨੂੰ ਹੋ ਜਾਂਦੇ ਹਨਾ। ਹਾਂਜੀ, ਆ ਜਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।